ਵੈਬ ਚੈਨਲਸ ਦੀਆਂ ਸੇਵਾਵਾਂ ਨੂੰ ਵੇਖਦਿਆਂ ਹੋਇਆਂ ਦੇਸ਼ ਭਰ ਦੇ ਹਰ ਸ਼ਹਿਰ ਵਿੱਚ ਵੈਬ ਚੈਨਲਸ ਦੇ ਸੰਗਠਨ ਬਣਾਏ ਜਾ ਰਹੇ ਨੇ, ਤਾਂ ਜੋ ਇਹਨਾਂ ਨੂੰ ਆਉਣ ਵਾਲੀਆਂ ਮੁਸ਼ਕਲਾਤਾਂ ਨਾਲ ਨਜਿੱਠਿਆ ਜਾ ਸਕੇ। ਜ਼ਿਲ੍ਹਾ ਪਠਾਨਕੋਟ ਵਿੱਚ ਵੀ ਵੈਬ ਚੈਨਲਸ ਸੰਗਠਨ ਦਾ ਗਠਨ ਕੀਤਾ ਗਿਆ, ਜਿਸ ਵਿੱਚ ਭਾਰੀ ਗਿਣਤੀ ਵਿੱਚ ਵੈਬ ਚੈਨਲਸ ਦੇ ਸੰਚਾਲਕਾਂ ਤੇ ਮੁਖੀਆਂ ਨੇ ਭਾਗ ਲਿੱਤਾ ਤੇ ਉਹਨਾਂ ਨੇ ਸਹਿਮਤੀ ਦੇ ਨਾਲ ਸੰਜੀਵ ਮੰਗੋਤਰਾ ਨੂੰ ਪ੍ਰਧਾਨ, ਰਾਜੀਵ ਥਾਪਾ ਨੂੰ ਉਪ ਪ੍ਰਧਾਨ, ਜਨਰਲ ਸੈਕਟਰੀ ਪ੍ਰਦੀਪ ਕਰੜਾ ਤੇ ਕੈਸ਼ੀਅਰ ਨਰਿੰਦਰ ਨਿੰਦੀ ਨੂੰ ਚੁਣ ਕੇ ਆਪਣੇ ਵੱਲੋਂ ਉਹਨਾਂ ਨੇ ਢੇਰਾਂ ਢੇਰਾਂ ਸ਼ੁਭਕਾਮਨਾਵਾਂ ਦਿੱਤੀਆਂ ਤੇ ਜਲਦ ਹੀ ਬਾਕੀ ਕਾਰਜਕਾਰਨੀ ਨੂੰ ਵੀ ਘੋਸ਼ਿਤ ਕਰਨ ਦੀ ਗੱਲ ਉੱਤੇ ਵਿਚਾਰ ਵਿਮਰਸ਼ ਕੀਤਾ ਗਿਆ। ਇਸ ਸੰਗਠਨ ਦਾ ਉਦੇਸ਼ ਆਪਣੀਆਂ ਮੁਸ਼ਕਲਾਤਾਂ ਉੱਤੇ ਵਿਚਾਰ ਵਿਮਰਸ਼ ਕਰਨਾ ਤੇ ਉਹਨਾਂ ਰੂਪ ਰੇਖਾਵਾਂ ਨੂੰ ਤਿਆਰ ਕਰਨਾ ਹੈ, ਜਿਸ ਵਿੱਚ ਇਹ ਜਿਹੜੀਆਂ ਪਰੇਸ਼ਾਨੀਆਂ ਹੈ ਇਹਨਾਂ ਨੂੰ ਘਟਾਇਆ ਜਾ ਸਕੇ ਤੇ ਵੈਬ ਚੈਨਲਸ ਨੂੰ ਵੀ ਉਹ ਥਾਂ ਦਿੱਤੀ ਜਾ ਸਕੇ ਜਿਹੜੀ ਕਿ ਉਹ ਆਪਣੀ ਸੇਵਾਵਾਂ ਦੇ ਰਾਹੀਂ ਇਸ ਦਾ ਹੱਕਦਾਰ ਹੈ।
ਆ ਦੇਖੋ ਜੀ, ਪਹਿਲੇ ਤੇ ਸਾਰੇ ਮੇਰੇ ਇੱਥੇ ਆਏ ਪੱਤਰਕਾਰਾਂ ਦਾ ਮੈਂ ਧੰਨਵਾਦ ਕਰਦਾ, ਜਿੰਨੇ ਵੀ ਸਾਡੇ ਪੱਤਰਕਾਰ ਵੀਰ ਅੱਜ ਇੱਥੇ ਇਕੱਠੇ ਹੋਏ। ਦੂਸਰੀ ਗੱਲ ਇਹ ਹੈ ਕਿ ਬੜੀ ਦੇਰ ਤੋਂ ਰਿਕੁਆਇਰਮੈਂਟ ਵੀ ਸੀਗੀ ਤੇ ਅਸੀਂ ਸੋਚ ਵੀ ਰਹੇ ਸੀ ਕਿ ਵੱਖ-ਵੱਖ ਸੰਸਥਾਵਾਂ ਬਣੀਆਂ ਹੋਈਆਂ ਨੇ, ਪੱਤਰਕਾਰਾਂ ਵਾਸਤੇ ਬਣੀਆਂ ਹੋਈਆਂ ਨੇ, ਪਰ ਸਾਡੇ ਸ਼ਹਿਰ ਪਠਾਨਕੋਟ, ਜ਼ਿਲ੍ਹਾ ਪਠਾਨਕੋਟ ਦੇ ਵਿੱਚ ਵੈਬ ਚੈਨਲਸ ਦੇ ਲਈ ਕੋਈ ਸੰਸਥਾ ਨਹੀਂ, ਵੈਬ ਚੈਨਲਸ ਦੇ ਲਈ ਕੋਈ ਐਸਾ ਪਲੇਟਫਾਰਮ ਨਹੀਂ ਕਿ ਜਿੱਥੇ ਸਾਰੇ ਭਰਾ ਇਕੱਠੇ ਹੋ ਕੇ ਬਹਿ ਸਕਣ। ਸੋ ਉਹ ਇੱਕ ਸੰਸਥਾ ਸੰਸਥਾ ਅਸੀਂ ਬਣਾਈ ਹੈ, ਅ, ਜਿਸ ਦਾ ਅਸੀਂ ਨਾਂ ਰੱਖਿਆ district Pathankot web channels association ਕਹਿ ਲਓ ਜਾਂ ਸੰਸਥਾ ਕਹਿ ਲਓ। ਤੇ ਇਹਦੇ ਵਿੱਚ ਅਸੀਂ ਸਾਰੇ ਵੈਬ ਚੈਨਲ ਨਾਲ ਜਿਹੜੇ ਡਾਇਰੈਕਟ ਜੁੜੇ ਹੋਏ ਆ ਉਹ, ਜਿਨ੍ਹਾਂ ਦੇ ਆਪਣੇ ਚੈਨਲ ਨੇ ਉਹ, ਜਾਂ ਫਿਰ ਜਿਹੜੇ ਇਨਡਾਇਰੈਕਟ ਵੈਬ ਚੈਨਲਸ ਦੇ ਨਾਲ ਕੰਮ ਕਰ ਰਹੇ ਨੇ, ਉਹ ਬੰਦੇ ਅਸੀਂ ਜੋੜੇ ਨੇ, ਉਹ ਸਾਰੇ ਪੱਤਰਕਾਰ ਜੋੜੇ ਨੇ। ਔਰ ਜਿਹੜੇ ਬਾਕੀ ਵੈਬ ਚੈਨਲਸ ਨੇ ਜਾਂ ਜਿਹੜੇ ਸਾਡੇ ਨਾਲ ਨਹੀਂ ਜੁੜੇ, ਉਹਨਾਂ ਨੂੰ ਵੀ ਖੁੱਲ੍ਹਾ ਸੱਦਾ ਕਿ ਉਹ ਇਸ ਸੰਸਥਾ ਦੇ ਨਾਲ ਜੁੜ ਸਕਣ, ਤਾਂ ਜੋ ਅਸੀਂ ਜਿਹੜੇ ਸਾਡੇ ਵੈਬ ਚੈਨਲਸ ਦਾ ਭਾਈਚਾਰਾ ਹੈ, ਅਸੀਂ ਉਹਨਾਂ ਦੇ ਹੱਕ ਦੀ ਆਵਾਜ਼ ਜਿਹੜੀ ਹੈ ਉਹ ਅ, ਸਰਕਾਰਾਂ ਤੱਕ ਤੇ ਅਫਸਰ ਅਫਸਰਾਂ ਤੱਕ ਪਹੁੰਚਾ ਸਕੀਏ, ਤਾਂ ਕਿ ਇਹਨਾਂ ਦੇ ਵੀ ਜਿਹੜੇ ਹੱਕ ਇਹਨਾਂ ਨੂੰ ਮਿਲਣ। ਸੋ ਅੱਜ ਇੱਕ ਮੀਟਿੰਗ ਕੀਤੀ ਸੀ, ਜਿਸ ਦੇ ਵਿੱਚ ਅੱਜ ਜਿਹੜਾ ਅਸੀਂ ਅ, ਆਗੂ ਦੀ ਜਿਹੜੀ ਚੋਣ ਕੀਤੀ ਹੈ ਔਰ ਵਾਈਸ ਪ੍ਰਧਾਨ ਜਿਹੜਾ ਉਹਨਾਂ ਦੀ ਵੀ ਚੋਣ ਕੀਤੀ ਹੈ, ਇੱਕ ਅਸੀਂ ਜਨਰਲ ਸੈਕਟਰੀ ਬਣਾਏ ਨੇ। ਸੋ ਛੋਟੀ ਜਿਹੀ ਬੋਡੀ ਬਣਾਈ ਹੈ। ਜਲਦ ਅਸੀਂ ਪੂਰੀ ਬੋਡੀ ਜਿਹੜੀ ਹੈ ਉਹ ਅਨਾਉਂਸ ਵੀ ਕਰਾਂਗੇ ਔਰ ਅਗਲੀ ਮੀਟਿੰਗ ਦੇ ਵਿੱਚ ਸਾਰੀ ਜਿਹੜੀ ਰੂਪਰੇਖਾ ਉਹ ਤਿਆਰ ਕਰਕੇ ਅ, ਜਿਹੜੀ ਤੁਹਾਨੂੰ ਦੱਸ ਦਿੱਤੀ ਜਾਵੇ।
ਆ ਸਾਰਿਆਂ ਨੂੰ ਪਹਿਲਾਂ ਤਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜੀ ਸੰਸਥਾ ਬਣਾਈ ਆ, ਇਹ ਬਹੁਤ ਸੋਹਣਾ ਜਿਹੜਾ ਇੱਕ ਵੈਬ ਚੈਨਲਸ ਲਈ ਜਿਹੜੇ ਮੈਂਬਰਾਂ ਨੂੰ ਜਿਹੜਾ ਗਠਿਤ ਕਰਨਾ, ਸੰਜੀਵ ਜੀ ਹੁਣਾਂ ਨੇ ਬਹੁਤ ਵਧੀਆ ਕਦਮ ਜਿਹੜਾ, ਸ਼ਲਾਘਾਯੋਗ ਕਦਮ ਜਿਹੜਾ ਚੱਕਿਆ ਆ। ਤੇ ਪਹਿਲਾਂ ਤਾਂ ਮੈਂ ਸੰਜੀਵ ਜੀ ਹੁਣਾਂ ਨੂੰ ਮੁਬਾਰਕਾਂ ਦਿੰਦਾ ਤੇ ਪੂਰੀ ਕਮੇਟੀ ਦੇ ਮੈਂਬਰਾਂ ਨੂੰ ਜਿਹੜੀਆਂ ਆ ਉਹ ਮੁਬਾਰਕਾਂ ਦਿੰਦਾ ਤੇ ਸ਼ੁਭਕਾਮਨਾਵਾਂ ਵੀ ਦਿੰਦਾ ਆ ਕਿ ਆਪਣੇ ਜੀਵਨ ਦੇ ਵਿੱਚ ਅਗਰ ਕਿਸੇ ਤਰ੍ਹਾਂ ਦੀ ਕੋਈ ਔਕੜ ਆਉਂਦੀ ਆ, ਕੋਈ ਖਬਰ ਕਰਦੇ ਆ ਸਾਰ ਜਾਂ ਕਿਸੇ ਤਰ੍ਹਾਂ ਦੀ ਕੋਈ ਔਕੜ ਆਉਂਦੀ ਆ, ਤਾਂ ਉਹ ਆਪਣੀ ਇਸ ਕਮੇਟੀ ਨੂੰ ਜਿਹੜਾ ਉਹ ਦੱਸ ਸਕਦੇ ਨੇ ਤੇ ਆਪਣਾ ਕਿਸੇ ਵੀ ਤਰ੍ਹਾਂ ਦੀ ਜਿਹੜੀ ਗੱਲਬਾਤ ਉਹ ਰੱਖ ਸਕਦੇ ਨੇ। ਤੇ ਬਾਕੀ ਅ, ਇਹਨਾਂ ਨੇ ਅੱਜ ਚੋਣ ਕੀਤੀ ਆ, ਮੈਂਬਰਾਂ ਦੀ ਚੋਣ ਕੀਤੀ ਆ, ਅਹੁਦੇਦਾਰਾਂ ਦੀ ਚੋਣ ਕੀਤੀ ਆ, ਤੇ ਉਹਨਾਂ ਸਾਰੇ ਅਹੁਦੇਦਾਰਾਂ ਨੂੰ ਵੀ ਜਿਹੜੀ ਆ ਮੈਂ ਤਾਂ ਅ, ਦਿਲੋਂ ਜਿਹੜੀ ਆ ਉਹ ਧੰਨਵਾਦ ਕਰਦਾ ਤੇ ਨਾਲ ਉਹਨਾਂ ਨੂੰ ਵਧਾਈਆਂ ਦਿੰਦਾ ਆ ਜੀ।
ਦੇਖੋ, ਮੈਂ ਕੋਈ ਵਾਈਸ ਪ੍ਰਧਾਨ ਨਹੀਂ, ਇੱਕ ਸੰਸਥਾ ਅਸੀਂ ਅ, ਸਾਡੇ ਸੰਜੀਵ ਜੀ ਨੇ ਬਣਾਈ ਹੈ, ਜਿਹਦੇ ਵਿੱਚ ਪੱਤਰਕਾਰਾਂ ਨੂੰ ਕੋਈ ਵੀ ਮੁਸ਼ਕਲ ਆਉਂਦੀ ਆ, ਉਹ ਆਪਣੀ ਮੁਸ਼ਕਲ ਰੱਖ ਸਕਦੇ ਆ, ਜਿਹਦੇ ਵਿੱਚ ਕਿ ਖਾਸ ਕਰ ਵੈਬ ਚੈਨਲ ਵਾਸਤੇ ਕਿ ਸਾਡੇ ਜ਼ਿਲ੍ਹੇ ਪਠਾਨਕੋਟ ਦੇ ਵਿੱਚ ਕੋਈ ਵੀ ਸੰਸਥਾ ਨਹੀਂ ਸੀ, ਜਿਹਦੇ ਕਰਕੇ ਕਾਫੀ ਦਿੱਕਤਾਂ ਆ ਰਹੀਆਂ ਸੀ ਵੈਬ ਚੈਨਲਸ ਵਾਲਿਆਂ ਨੂੰ, ਜਿੱਦਾਂ ਕਵਰੇਜ ਦੇ ਦੌਰਾਨ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਉਹਦੇ ਵਾਸਤੇ ਆਪਾਂ ਇਹ ਸੰਸਥਾ ਬਣਾਈ ਹੈ, ਜਿਹਦੇ ਵਿੱਚ ਕਿ ਕੋਈ ਵੀ ਵੈਬ ਚੈਨਲ ਵਾਲਾ ਪੱਤਰਕਾਰ ਆ ਜਿਹੜਾ, ਉਹ ਦਿਲ ਖੋਲ੍ਹ ਕੇ ਸਾਡੀ ਸੰਸਥਾ ਵੱਲੋਂ ਉਹਦਾ ਖੁੱਲ੍ਹਾ ਸਵਾਗਤ ਹੈਗਾ, ਉਹ ਸਾਡੀ ਸੰਸਥਾ ਦੇ ਵਿੱਚ ਆ ਕੇ ਜੁਆਇਨ ਕਰ ਸਕਦਾ ਆ। ਬਹੁਤ ਬਹੁਤ ਧੰਨਵਾਦ। ਜਿਹੜੀ ਕਮੇਟੀ ਬਣਾਈ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਪੂਰੀ ਜ਼ਿਲ੍ਹੇ ਦੀ ਕਾਰਜਕਾਰਨੀ ਘੋਸ਼ਿਤ ਕਰਾਂਗੇ ਔਰ ਜਿਹੜੀ ਜਿਹੜੀ ਮੁਸ਼ਕਲ ਹੋਏਗੀ, ਉਹਦੇ ਵਾਸਤੇ ਆਪਾਂ ਮਹੀਨੇ ਦੇ ਵਿੱਚ ਇੱਕ ਲੜੀਵਾਰ ਮੀਟਿੰਗ ਜ਼ਰੂਰ ਕਰਾਂਗੇ, ਜਿਹਦੇ ਵਿੱਚ ਕਿ ਸਾਰੇ ਪੱਤਰਕਾਰਾਂ ਦੀਆਂ ਸਮੱਸਿਆ ਜਿਹੜੀਆਂ ਉਹ ਹੱਲ ਕੀਤੀਆਂ ਜਾਣਗੀਆਂ। ਜੈ ਹਿੰਦ, ਜੈ ਭਾਰਤ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.